ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ Dasam Granth ਵਿੱਚ nehkalank avtar ਦੀ ਰਚਨਾ ਕੀਤੀ ਹੈ, ਜਿਸ ਵਿੱਚ ਆਉਣ ਵਾਲੇ ਸਮੇਂ ਬਾਰੇ ਜ਼ਿਕਰ ਕੀਤਾ ਗਿਆ ਹੈ, ਜਿਸ ਵਿੱਚ ਇਹ ਬਚਨ ਹਨ ਕਿ ਆਉਣ ਵਾਲੇ ਸਮੇਂ ਵਿੱਚ ਪ੍ਰਮਾਤਮਾ ਨੇਕਲੰਕੀ ਰੂਪ ਧਾਰਨ ਕਰੇਗਾ। ਇਹ ਸੱਚੇ ਪਾਤਸ਼ਾਹ ਦੀ ਬਾਣੀ ਹੈ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਵਰਤਾਰਾ ਵਰਤਣਾ ਹੈ। ਦਸਮ ਪਾਤਸ਼ਾਹ ਨੇ ਦੋ ਹਜ਼ਾਰ ਉੱਨੀ ਵਿੱਚ ਆਈ ਕਰੋਨਾ ਦੀ ਬਿਮਾਰੀ ਦੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ ਤੇ ਇਸ nehkalank avtar ਵਿੱਚ ਹੋਰ ਕਈ ਭਵਿੱਖਬਾਣੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚ ਕੁਝ ਨਿਸ਼ਾਨੀਆਂ ਹੁਣ ਆਪਣੇ ਸਾਹਮਣੇ ਵੀ ਆ ਰਹੀਆਂ ਹਨ, ਜਿਵੇਂ ਕਿ ਪਿਓ ਧੀ ਦਾ ਰਿਸ਼ਤਾ ਨਾ ਰਹਿਣਾ, ਮਾਂ ਪੁੱਤਰ ਦਾ ਰਿਸ਼ਤਾ ਨਹੀਂ ਰਹਿਣਾ ਤੇ ਭੈਣ ਭਰਾ ਦਾ ਰਿਸ਼ਤਾ ਨਹੀਂ ਰਹਿਣਾ। ਇਹ ਬਚਨ ਵੀ ਦਸਮ ਪਾਤਸ਼ਾਹ ਨੇ nehkalank avtar ਵਿੱਚ ਲਿਖੇ ਹਨ। ਤੁਸੀਂ ਦੇਖੋਗੇ ਕਿ ਸਮਾਜ ਵਿੱਚ ਕਈ ਥਾਵਾਂ ਤੇ ਲੋਕਾਂ ਦੀ ਪਸ਼ੂਆਂ ਵਰਗੀ ਬਿਰਤੀ ਹੋ ਚੁੱਕੀ ਹੈ ਤੇ ਜਿਸ ਨਾਲ ਪਾਪ ਵੱਧ ਰਹੇ ਹਨ। ਦੂਸਰਾ ਮਹਾਰਾਜ ਨੇ ਇਹ ਲਿਖਿਆ ਹੈ ਕਿ ਕੋਈ ਵੀ ਬੰਦਾ ਚਾਹੇ ਕਿਸੇ ਵੀ ਧਰਮ ਦਾ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਕੋਈ ਵੀ ਧਰਮ ਗ੍ਰੰਥ ਪੜ੍ਹਨ ਲਈ ਰਾਜ਼ੀ ਨਹੀਂ ਹੋਵੇਗਾ ਤੇ ਇਹ ਸਾਰੇ ਧਰਮਾਂ ਦਾ ਹਾਲ ਹੋਵੇਗਾ। ਬਾਹਰਲੇ ਦੇਸ਼ਾਂ ਵਿੱਚ ਚਰਚਾਂ ਖਾਲੀ ਹੋ ਰਹੀਆਂ ਹਨ, ਪਰ ਹਲੇ ਸਾਡੇ ਪੰਜਾਬ ਵਿੱਚ ਗੁਰੂ ਘਰਾਂ ਵਿੱਚ ਚੰਗੀ ਰੌਣਕ ਹੁੰਦੀ ਹੈ। ਦਸਮ ਪਾਤਸ਼ਾਹ ਨੇ ਇਹ ਦੱਸਿਆ ਹੈ ਕਿ ਇੱਕ ਦਿਨ ਐਸਾ ਵੀ ਆਵੇਗਾ ਕਿ ਧਰਮ ਗ੍ਰੰਥ ਨੂੰ ਕੋਈ ਭੁੱਲ ਕੇ ਵੀ ਹੱਥ ਨਹੀਂ ਲਾਵੇਗਾ। ਜਿਵੇਂ ਕਿ ਅੱਜ ਕੱਲ੍ਹ ਜ਼ਿਆਦਾਤਰ ਇਨਸਾਨ ਮੋਬਾਈਲ ਤੇ ਸਮਾਂ ਬਿਤਾ ਰਹੇ ਹਨ, ਪਰ ਅਸੀਂ ਉਸੇ ਮੋਬਾਈਲ ਵਿੱਚ ਪੰਦਰਾਂ ਮਿੰਟ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ। ਇਸੇ ਤਰ੍ਹਾਂ ਦੀਆਂ ਨਿਸ਼ਾਨੀਆਂ ਗੁਰੂ ਸਾਹਿਬ ਨੇ ਦੱਸੀਆਂ ਹਨ। ਆਪਣੇ ਧਰਮ ਤੇ ਨਾ ਰਾਜਾ ਰਹੇਗਾ ਨਾ ਪ੍ਰਜਾ ਰਹੇਗੀ। ਰਾਜੇ ਦਾ ਫਰਜ਼ ਹੁੰਦਾ ਹੈ ਕਿ ਆਪਣੀ ਪ੍ਰਜਾ ਦੀ ਰੱਖਿਆ ਕਰਨੀ ਤੇ ਪ੍ਰਜਾ ਨੂੰ ਆਪਣੇ ਬੱਚੇ ਸਮਝਣਾ ਤੇ ਸਾਰੀ ਪ੍ਰਜਾ ਨੂੰ ਰੋਟੀ ਮਿਲੇ, ਰਹਿਣ ਲਈ ਘਰ ਮਿਲੇ ਤੇ ਇਹਨਾਂ ਦੀ ਗਰੀਬੀ ਦੂਰ ਹੋਵੇ। ਇਹ ਰਾਜੇ ਦਾ ਫਰਜ਼ ਹੈ ਕਿ ਜੇਕਰ ਕੋਈ ਬਾਹਰੋਂ ਆਪਣੇ ਦੇਸ਼ ਤੇ ਹਮਲਾ ਕਰੇ ਤਾਂ ਰਾਜੇ ਨੇ ਉਸ ਤੋਂ ਦੇਸ਼ ਦੀ ਪ੍ਰਜਾ ਦੀ ਰੱਖਿਆ ਕਰਨੀ ਹੁੰਦੀ ਹੈ ਤੇ ਪ੍ਰਜਾ ਦਾ ਵੀ ਫਰਜ਼ ਬਣਦਾ ਹੈ ਕਿ ਰਾਜੇ ਨੂੰ ਟੈਕਸ ਦਈਏ ਤੇ ਰਾਜੇ ਦੀ ਲੰਬੀ ਉਮਰ ਦੀ ਅਰਦਾਸ ਕਰੀਏ। ਪਰ ਮਹਾਰਾਜ ਜੀ ਦੱਸਦੇ ਹਨ ਕਿ ਇਸ ਤਰ੍ਹਾਂ ਦਾ ਕੁਝ ਵੀ ਕਲਯੁਗ ਵਿੱਚ ਨਹੀਂ ਹੋਣਾ। ਰਾਜਾ ਆਪਣੇ ਧਰਮ ਤੋਂ ਭੱਜ ਜਾਏਗਾ। ਫਿਰ ਐਸਾ ਵੀ ਸਮਾਂ ਆਏਗਾ ਕਿ ਧਰਮ ਗ੍ਰੰਥ ਪੜ੍ਹਨ ਉੱਪਰ ਪਾਬੰਦੀ ਲੱਗ ਜਾਏਗੀ, ਮੰਦਰ ਗੁਰਦੁਆਰਿਆਂ ਤੇ ਤਾਲੇ ਲੱਗ ਜਾਣਗੇ। ਜੋ ਵੀ ਧਰਮ ਗ੍ਰੰਥ ਪੜ੍ਹਿਆ ਕਰੇਗਾ ਉਸ ਨੂੰ ਫੜ ਕੇ ਥਾਣੇ ਲਿਆਇਆ ਜਾਵੇਗਾ ਤੇ ਉਸ ਨੂੰ ਧਰਮ ਗ੍ਰੰਥ ਪੜ੍ਹਨ ਤੇ ਸਜ਼ਾ ਵੀ ਦਿੱਤੀ ਜਾਵੇਗੀ। ਰਾਜਾ ਜੇਲ੍ਹਾਂ ਵਿੱਚ ਸੁੱਟ ਕੇ ਤਸੀਹੇ ਦਿਆ ਕਰੇਗਾ, ਮਾਰਿਆ ਕਰੇਗਾ। ਪਰ ਜਦੋਂ ਅਜਿਹਾ ਸਮਾਂ ਆਵੇਗਾ ਤਾਂ ਸਾਧੂ ਆਪਣੇ ਘਰਾਂ ਵਿੱਚ ਭੋਰਾ ਬਣਾ ਕੇ ਧਰਮ ਗ੍ਰੰਥ ਪੜ੍ਹਿਆ ਕਰਨਗੇ ਤੇ ਪਾਠ ਪੂਜਾ ਕਰਿਆ ਕਰਨਗੇ। ਪਰ ਉਸ ਦੀ ਘਰਵਾਲੀ ਇਹ ਕਹੇਗੀ ਕਿ ਇਹ ਸਭ ਬੰਦ ਕਰੋ, ਕਿਉਂਕਿ ਉਸ ਦੀ ਘਰਵਾਲੀ ਪਰਮੇਸ਼ਰ ਨੂੰ ਨਹੀਂ ਮੰਨੇਗੀ। ਅੱਜ ਕੱਲ੍ਹ ਵੀ ਇਸੇ ਤਰ੍ਹਾਂ ਹੀ ਹੈ। ਜੇ ਘਰ ਵਿੱਚ ਚਾਰ ਜੀ ਹੋਣ ਤਾਂ ਘਰ ਵਿੱਚ ਚਾਰ ਮਤ ਬਣ ਜਾਂਦੇ ਹਨ। ਕੋਈ ਪੀਰਾਂ ਨੂੰ ਮੰਨਦਾ ਹੈ, ਕੋਈ ਮੰਦਰ ਨੂੰ ਮੰਨਦਾ ਹੈ ਤੇ ਕੋਈ ਕਿਸੇ ਹੋਰ ਬਾਬਿਆਂ ਨੂੰ ਮੰਨਦਾ ਹੈ। ਕੋਈ ਕਿਤੇ ਤੇ ਕੋਈ ਕਿਤੇ ਮੱਥਾ ਟੇਕਦਾ ਹੈ। ਇੱਕ ਧਰਮ ਨਹੀਂ ਰਹੇਗਾ, ਨਾ ਹੀ ਇੱਕ ਵਿਚਾਰ ਰਹੇਗਾ।
ਕਿਸੇ ਇੱਕ ਦਾ ਵਿਚਾਰ ਘਰ ਦੇ ਦੂਜੇ ਮੈਂਬਰ ਨਾਲ ਨਹੀਂ ਮਿਲੇਗਾ। ਫਿਰ ਉਸ ਸਾਧੂ ਦੀ ਘਰਵਾਲੀ ਕਹੇਗੀ ਕਿ ਮੇਰਾ ਘਰਵਾਲਾ ਪੂਜਾ ਪਾਠ ਕਰਨ ਤੋਂ ਹਟਦਾ ਨਹੀਂ, ਇਸ ਲਈ ਉਹ ਪਹਿਲਾਂ ਸਾਧੂ ਨੂੰ ਸਮਝਾਵੇਗੀ, ਫਿਰ ਰੌਲਾ ਰੱਪਾ ਪਾਵੇਗੀ ਤੇ ਉਸ ਨਾਲ ਲੜੇਗੀ, ਤੇ ਜੇਕਰ ਫਿਰ ਵੀ ਉਹ ਸਾਧੂ ਪਾਠ ਪੂਜਾ ਨਹੀਂ ਛੱਡਦਾ, ਫਿਰ ਉਹ ਸਰਕਾਰ ਕੋਲ ਜਾ ਕੇ ਉਸ ਦੀ ਸ਼ਿਕਾਇਤ ਕਰੇਗੀ ਕਿ ਮੇਰਾ ਘਰਵਾਲਾ ਘਰ ਵਿੱਚ ਭੌਰਾ ਬਣਾ ਕੇ ਪਾਠ ਕਰਦਾ ਹੈ। ਫਿਰ ਰਾਜਾ ਉਸ ਸਾਧੂ ਨੂੰ ਪਾਠ ਪੂਜਾ ਬੰਦ ਕਰਨ ਲਈ ਕਹੇਗਾ, ਪਰ ਜਦ ਸਾਧੂ ਪਾਠ ਪੂਜਾ ਕਰਨਾ ਬੰਦ ਨਹੀਂ ਕਰੇਗਾ ਤਾਂ ਜਦ ਰਾਜਾ ਗੁੱਸੇ ਵਿੱਚ ਆ ਕੇ ਉਸ ਸਾਧੂ ਨੂੰ ਤਲਵਾਰ ਨਾਲ ਮਾਰਨ ਲੱਗੇਗਾ ਤਾਂ ਉਸ ਭੌਰੇ ਵਿੱਚ ਇੱਕ ਸ਼ੂਕ ਦੀ ਆਵਾਜ਼ ਆਵੇਗੀ ਤੇ nehkalank avtar ਪ੍ਰਗਟ ਹੋਵੇਗਾ, ਬੜੀ ਹੀ ਭਿਆਨਕ ਕਿਲਕਾਰੀ ਮਾਰੇਗਾ, ਜਿਸ ਨਾਲ ਤਿੰਨੋਂ ਲੋਕ ਖੰਡ ਬ੍ਰਹਿਮੰਡ ਕੰਬ ਜਾਣਗੇ ਤੇ ਤਲਵਾਰ ਨਾਲ ਉਸ ਰਾਜੇ ਦਾ ਸਿਰ ਵੱਢ ਦੇਵੇਗਾ। ਫਿਰ ਉਹ nehkalank avtar ਘੋੜੇ ਤੇ ਚੜ੍ਹ ਕੇ ਸਾਢੇ ਚਾਰ ਸੌ ਹੱਥ ਲੰਬਾ ਇੱਕ ਖੰਡਾ ਲੈ ਕੇ ਬਾਹਰ ਨਿਕਲੇਗਾ। ਦਸਮ ਪਾਤਸ਼ਾਹ ਨੇ ਇੱਕ ਰੋਗ ਅਸਤਰ ਵੀ ਲਿਖਿਆ ਹੈ, ਜਿਸ ਵਿੱਚ ਲਿਖਿਆ ਹੈ ਕਿ ਰੋਗ ਅਸਤਰ ਰੂਪ ਹੋ ਕੇ ਚੱਲਣਗੇ ਤੇ ਉਸ ਵਿੱਚੋਂ ਬਿਮਾਰੀਆਂ ਨਿਕਲਣਗੀਆਂ ਤੇ ਉਹ ਬਿਮਾਰੀਆਂ ਭੈੜੇ ਲੋਕਾਂ ਨੂੰ ਖਤਮ ਕਰਨਗੀਆਂ। ਜਿਵੇਂ ਤੁਸੀਂ ਦੋ ਹਜ਼ਾਰ ਉੱਨੀ ਵਿੱਚ ਦੇਖਿਆ ਹੈ ਕਿ ਇੱਕ ਕਰੋਨੇ ਨਾਮ ਦਾ ਰੋਗ ਸਾਰੀ ਦੁਨੀਆ ਵਿੱਚ ਫੈਲ ਗਿਆ ਸੀ ਤੇ ਜਿਸ ਨਾਲ ਕਈ ਲੋਕ ਮਰ ਗਏ ਸਨ। ਕਰੋਨਾ ਵੀ ਇੱਕ ਰੋਗ ਅਸਤਰ ਹੈ, ਜਿਸ ਦੀ ਭਵਿੱਖਬਾਣੀ ਦਸਮ ਪਾਤਸ਼ਾਹ ਨੇ ਪਹਿਲਾਂ ਹੀ ਕਰ ਦਿੱਤੀ ਸੀ। ਸੋ ਅਕਾਲ ਪੁਰਖ ਕਿਹੜੇ ਰੂਪ ਵਿੱਚ ਇਸ ਧਰਤੀ ਤੇ ਆ ਜਾਏ ਤੇ ਕੀ ਵਰਤਾਰਾ ਵਰਤੇਗਾ, ਕਿਹੜੇ ਰੂਪ ਵਿੱਚ ਕੀ ਕਰੇਗਾ, ਇਹ ਸਭ ਕੁਝ ਅਕਾਲ ਪੁਰਖ ਆਪ ਹੀ ਜਾਣਦਾ ਹੈ। ਦਸਮ ਪਾਤਸ਼ਾਹ ਨੇ nehkalank avtar ਵਿੱਚ ਲਿਖਿਆ ਹੈ ਕਿ ਐਸਾ ਵਰਤਾਰਾ ਵਰਤੇਗਾ ਸਾਰੇ ਪਾਪਾਂ ਨੂੰ ਨਾਸ ਕਰਨ ਵਾਸਤੇ nehkalank avtar ਜੀ ਤੁਰਕਿਸਤਾਨ ਦੇ ਘੋੜੇ ਤੇ ਚੜ੍ਹ ਕੇ ਆਉਣਗੇ, ਜਿਹੜਾ ਉੜਦਾ ਹੋਵੇਗਾ, ਉਸ ਦੇ ਹੱਥ ਵਿੱਚ ਇੱਕ ਤਲਵਾਰ ਹੋਵੇਗੀ ਤੇ ਧਰਤੀ ਤੇ ਆਕਾਸ਼ ਕੰਬ ਜਾਣਗੇ। ਜਿਹੜੇ ਲੋਕ ਅੱਜਕੱਲ੍ਹ ਪਾਪ ਕਰਮ ਕਰ ਰਹੇ ਹਨ ਤੇ ਕਿਸੇ ਨੂੰ ਤੰਗ ਕਰ ਰਹੇ ਹਨ, ਉਹਨਾਂ ਦਾ ਇੱਕ ਦਿਨ ਨਾਸ ਹੋ ਜਾਵੇਗਾ ਤੇ ਉਹਨਾਂ ਦਾ ਜਨਮ ਮਰਨ ਦੁਬਾਰਾ ਹੁੰਦਾ ਰਹੇਗਾ ਤੇ ਉਹ ਭੈੜੀਆਂ ਜੂਨਾਂ ਵਿੱਚ ਪੈ ਪੈ ਕੇ ਦੁੱਖ ਪਾਉਣਗੇ। ਤੇ ਜਿਹੜੇ ਪ੍ਰਮਾਤਮਾ ਦਾ ਨਾਮ ਜਪ ਰਹੇ ਹਨ ਤੇ ਚੰਗੇ ਕਰਮ ਕਰ ਰਹੇ ਹਨ, ਉਹਨਾਂ ਦਾ ਆਉਣ ਵਾਲੇ ਸਮੇਂ ਵਿੱਚ ਵਾਲ ਵੀ ਵਿੰਗਾ ਨਹੀਂ ਹੋਵੇਗਾ, ਉਸ ਦੀ ਅਕਾਲ ਪੁਰਖ ਆਪ ਰੱਖਿਆ ਕਰੇਗਾ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।